ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਮੇਰੇ ਚੈਨਲ ਤੇ ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ। ਅੱਜ ਆਪਾਂ ਦੱਸਾਂਗੇ ਤੁਹਾਨੂੰ ਪਾਈਪਿੰਗ ਲਾਉਣੀ ਜੀ, ਗੁੰਮ ਕਿਸ ਤਰ੍ਹਾਂ ਲੱਗਦੀ ਆ। ਆਹ ਆਪਣਾ ਕਮੀਜ਼ ਆ, ਇਹਦੇ ਨਾਲ ਦੀ ਸਲਵਾਰ ਸੀ, ਮੈਚਿੰਗ ਸੂਟ ਸੀ। ਇਹ ਆਪਾਂ ਪਾਈਪਿੰਗ ਬਣਾਈ ਵੀ ਘਰੇ ਹੀ ਹੈ ਜੀ ਆਪ। ਇਹਦੀ ਵੀਡੀਓ ਵੀ ਤੁਹਾਡੇ ਨਾਲ ਸ਼ੇਅਰ ਕੀਤੀ ਹੋਈ ਹੈ ਤੇ ਅੱਜ ਆਪਾਂ ਤੁਹਾਨੂੰ ਲਾ ਕੇ ਦੱਸਦੇ ਹਾਂ ਕਿਸ ਤਰ੍ਹਾਂ ਲਾਵਾਂਗੇ। ਚਾਕਾਂ ਤੇ ਆਪਾਂ ਨਾ ਪਹਿਲਾਂ ਇਸ ਤਰ੍ਹਾਂ ਟੱਕ ਲਾਏ ਹੋਏ ਆ ਵੀ ਜਿੰਨਾ ਆਪਾਂ ਘੇਰਾ ਰੱਖਣਾ। ਕਟਿੰਗ ਵੇਲੇ ਆਪਾਂ ਵੇਖ ਲਓ ਟੱਕ ਲੱਗੇ ਹੋਏ ਆ ਆਪਣੇ ਇਸ ਤਰ੍ਹਾਂ ਦੋਨੇ ਸਾਈਡ ਤੇ, ਅਗਲੇ ਪਿਛਲੇ ਤੇ। ਇਹਨਾਂ ਟੱਕਾਂ ਨੂੰ ਤੁਸੀਂ ਇਸ ਤਰ੍ਹਾਂ ਐਵੇਂ ਮਿਲਾ ਕੇ ਇਸ ਤਰ੍ਹਾਂ ਕਰਕੇ ਸਿੱਧਾ ਕਰਕੇ ਕਰੀਜ਼ ਬਣਾ ਲਓ। ਪ੍ਰੈਸ ਨਾਲ ਵੀ ਬਣਾ ਸਕਦੇ ਹੋ ਇਸ ਤਰ੍ਹਾਂ। ਇਹ ਕਾਟਨ ਦਾ ਕੱਪੜਾ ਹੀ ਹੈ ਜੀ, ਗ੍ਰੇਸ ਕਾਟਨ ਆ, ਹੱਥ ਨਾਲ ਵੀ ਬਣ ਸਕਦੀ ਹੈ। ਇਸ ਤਰ੍ਹਾਂ, ਠੀਕ ਹੈ ਜੀ, ਆਪਣੀ ਕਰੀਜ਼ ਬਣ ਗਈ। ਹੁਣ ਆਪਾਂ ਲਾਉਣ ਲੱਗਦੇ ਹਾਂ ਪਾਈਪਿੰਗ ਇਹਦੇ ਤੇ। ਇਸ ਤਰ੍ਹਾਂ ਰੱਖਾਂਗੇ ਇਹਨੂੰ। ਇਹ ਇੱਕ ਸਿਲਾਈ ਵਿੱਚ ਹੀ ਲਾ ਕੇ ਦਿਖਾਵਾਂਗੇ ਤੁਹਾਨੂੰ। ਇੱਕ ਡੇਢ ਇੰਚ ਆਪਾਂ ਉੱਪਰ ਨੂੰ ਰੱਖਣੀ ਹੈ ਪਾਈਪਿੰਗ। ਚਾਕ ਜਿੱਥੋਂ ਆਪਣਾ ਚਾਕ ਇੱਥੇ ਆ ਕੇ ਖਤਮ ਹੋਇਆ, ਢਾਕ ਤੇ ਸਿਲਾਈ ਇੱਥੇ ਤੱਕ ਆਈ ਆ, ਤੇ ਇਹਦੇ ਉੱਪਰ ਰੱਖਣੀ ਹੈ ਇੱਕ ਡੇਢ ਇੰਚ। ਕਈ ਵਾਰੀ ਆਪਾਂ ਨੂੰ ਚਾਕ ਵੱਡਾ ਕਰਨਾ ਪੈ ਸਕਦਾ, ਤਾਂ ਕਰਕੇ। ਹੁਣ ਜਿਹੜਾ ਆਹ ਵਾਲਾ ਕੱਪੜਾ ਆ, ਇਸ ਤਰ੍ਹਾਂ ਇਹਨੂੰ ਇੱਕ ਵਾਰੀ ਇਸ ਤਰ੍ਹਾਂ ਫੋਲਡ ਕਰ ਲਓ, ਦੂਸਰੀ ਵਾਰ ਇਸ ਤਰ੍ਹਾਂ। ਆਪਣਾ ਟੱਕ ਲੱਗਿਆ ਹੋਇਆ, ਟੱਕ ਇੱਥੇ ਆਉਣਾ ਚਾਹੀਦਾ। ਇਹ ਬਣਾਈ ਆਪਾਂ ਸਿੰਗਲ ਪੈਰ ਨਾਲ ਹੀ ਸੀ ਜੀ, ਲੱਗ ਡਬਲ ਨਾਲ ਵੀ ਜਾਂਦੀ ਹੈ। ਇਸ ਤਰ੍ਹਾਂ ਬਿਲਕੁਲ ਕਰੀਜ਼ ਦੇ ਉੱਪਰ ਪਾਈਪਿੰਗ ਰੱਖਣੀ ਹੈ। ਆਹ ਵਾਲਾ ਕੱਪੜਾ ਇਸ ਤਰ੍ਹਾਂ ਇਹਦੇ ਉੱਪਰ ਮੋੜਨਾ। ਜੇ ਤੁਸੀਂ ਇਸ ਤਰ੍ਹਾਂ ਦੀ ਪਾਈਪਿੰਗ ਕੱਢਣੀ ਆ, ਲੈਸ ਕੱਢਣੀ ਆ ਕੋਈ ਵੀ ਵਿੱਚ ਦੇ ਕੇ, ਚਾਕ ਦਾ ਢਾਈ ਇੰਚ ਇੱਕ ਸਾਈਡ ਵਾਲਾ ਕੱਪੜਾ ਵੱਧ ਰੱਖਿਆ ਕਰੋ ਜੀ, ਜਾਂ ਕਿ ਡਬਲ ਮਾਰਜਨ ਆਪਣਾ ਕਮੀਜ਼ ਤੋਂ ਪੰਜ ਇੰਚ ਵੱਧ ਹੋਣਾ ਚਾਹੀਦਾ ਚਾਕਾਂ ਦਾ, ਤਾਂ ਫਿਰ ਸੋਹਣੇ ਚਾਕ ਲੇੜੇ ਜਾਂਦੇ ਆ ਸਫਾਈ ਨਾਲ, ਚੌੜੇ ਚੌੜੇ। ਠੀਕ ਹੈ ਜੀ।
ਇਸ ਤਰ੍ਹਾਂ ਇਹਦੇ ਉੱਪਰ ਕਰੀਜ਼ ਦੇ ਰੱਖਾਂਗੇ ਪਾਈਪਿੰਗ। ਆਹ ਵਾਲਾ ਕੱਪੜਾ ਉੱਪਰ ਮੋੜਾਂਗੇ, ਹੇਠਾਂ ਵਾਲੀ, ਉੱਪਰਲਾ ਕੱਪੜਾ ਬਿਲਕੁਲ ਨਹੀਂ ਖਿੱਚਣਾ, ਹੇਠਾਂ ਵਾਲਾ ਥੋੜਾ ਜਿਹਾ ਕੱਪੜਾ ਜਿਹੜਾ ਆਪਣਾ ਉਹਨੂੰ ਕਸ ਖਿੱਚ ਕੇ ਜੀ ਰੱਖਣਾ ਤੇ ਪਾਈਪਿੰਗ ਨਹੀਂ ਖਿੱਚਣੀ ਤੁਸੀਂ ਇਸ ਤਰ੍ਹਾਂ। ਇਸੇ ਤਰ੍ਹਾਂ ਹੀ ਹੁਣ ਆਪਾਂ ਇੱਧਰਲੇ ਚਾਕ ਤੇ ਲਾ ਲੈਂਦੇ ਹਾਂ। ਇਸ ਵਾਲੇ ਤੇ ਇੱਥੋਂ ਹੇਠਾਂ ਤੋਂ ਸ਼ੁਰੂ ਕਰਾਂਗੇ ਆਪਾਂ, ਟੱਕ ਦੇ ਉੱਪਰੋਂ ਬਿਲਕੁਲ। ਟੱਕ ਦੇ ਉੱਪਰ ਰੱਖ ਲਈ ਆਪਾਂ ਪਾਈਪਿੰਗ, ਕਰੀਜ਼ ਦੇ ਉੱਪਰ ਤੇ ਟੱਕ ਦੇ ਬਿਲਕੁਲ ਨਾਲ। ਆਹ ਵਾਲਾ ਕੱਪੜਾ ਉੱਪਰ ਮੋੜਤਾ। ਇਸ ਤਰ੍ਹਾਂ ਚੰਗੀ ਤਰ੍ਹਾਂ ਸਾਫ਼ ਕਰਕੇ ਕੱਪੜਾ ਬਿਲਕੁਲ ਆਪਣਾ ਪਾਈਪਿੰਗ ਦੇ ਨਾਲ ਆਉਣਾ ਚਾਹੀਦਾ, ਇਹਦੇ ਉੱਪਰ ਸਿਲਾਈ ਆਉਣੀ ਚਾਹੀਦੀ ਹੈ ਕੱਪੜੇ ਦੀ। ਪਾਈਪਿੰਗ ਤੇ ਆਪਾਂ ਸਿਲਾਈ ਨਹੀਂ ਚੜਨ ਦੇਣੀ, ਸਿਲਾਈ ਲਾਉਣ ਵੇਲੇ ਪੂਰਾ ਧਿਆਨ ਰੱਖਣਾ ਜੀ। ਇਸ ਤਰ੍ਹਾਂ ਬਿਲਕੁਲ ਇੱਥੇ ਆ ਕੇ ਹੁਣ ਇਹਦੇ ਨਾਲ ਪਹਿਲਾਂ ਵਾਲੀ ਪਾਈਪਿੰਗ ਦੇ ਨਾਲ ਪਾਈਪਿੰਗ ਜੋੜ ਦੇਣੀ ਆਪਾਂ। ਇਸ ਤਰ੍ਹਾਂ ਉੱਪਰ ਕੱਪੜਾ, ਆ ਦੇਖੋ ਜੀ, ਇੱਥੇ ਬਿਲਕੁਲ ਨਾਲ ਆ ਗਿਆ ਆਪਣਾ। ਹੁਣ ਜਿਹੜੇ ਆਪਾਂ ਚਾਕ ਲੇੜਨੇ ਆ, ਉਹ ਇਸ ਤਰ੍ਹਾਂ ਐਵੇਂ ਮੋੜ ਕੇ ਸਿੱਧਾ ਕਰਕੇ ਇਹਨੂੰ ਸਿੱਧੇ ਪਾਸੇ ਲੇੜਨੇ ਆ, ਇੱਧਰਲੇ ਵਾਲੇ ਪਾਸੇ ਨਹੀਂ। ਆਪਾਂ ਆਮ ਕਮੀਜ਼ ਦੇ ਚਾਕ ਤਾਂ ਪੁੱਠੇ ਪਾਸੇ ਲੇੜਦੇ, ਇਹ ਸਿੱਧੇ ਪਾਸੇ ਲੇੜਨੇ ਚਾਹੀਦੇ ਜੀ। ਇਸ ਤਰ੍ਹਾਂ ਆਪਾਂ ਨੂੰ ਪਤਾ ਹੀ ਹੁੰਦਾ ਵੀ ਕਿੱਥੋਂ ਕੁ ਤੱਕ ਚਾਕ ਆਪਣਾ ਆਊਗਾ, ਉੱਥੋਂ ਤੱਕ ਇਸ ਤਰ੍ਹਾਂ ਰੱਖ ਕੇ ਚੰਗੀ ਤਰ੍ਹਾਂ ਸਾਫ਼ ਕਰਕੇ ਸਿੱਧੇ ਪਾਸੇ ਲੇੜਨ ਦਾ ਇਹ ਫਾਇਦਾ ਜੀ ਵੀ ਤਾਂ ਕਿ ਆਪਣਾ ਵਲ ਨਹੀਂ ਪੈਂਦੇ ਇੱਧਰਲੇ ਪਾਸੇ, ਸਿੱਧੇ ਪਾਸੇ।
ਇਸੇ ਤਰ੍ਹਾਂ ਹੀ ਹੁਣ ਇੱਧਰਲਾ ਚਾਕ ਮੋੜ ਲਾਂਗੇ ਇਸ ਤਰ੍ਹਾਂ। ਚੰਗੀ ਤਰ੍ਹਾਂ ਸਾਫ਼ ਕਰਕੇ। ਜੇ ਤੁਹਾਥੋਂ ਹੱਥ ਨਾਲ ਸਾਫ਼ ਨਹੀਂ ਹੁੰਦਾ, ਤੁਸੀਂ ਪ੍ਰੈਸ ਵੀ ਮਾਰ ਸਕਦੇ ਹੋ ਤੇ ਪਹਿਲਾਂ ਪ੍ਰੈਸ ਕਰਕੇ ਚੰਗੀ ਤਰ੍ਹਾਂ ਚਾਕ ਨੂੰ ਕਰੀਜ਼ ਬਣਾ ਸਕਦੇ ਹੋ, ਫਿਰ ਇਸ ਤਰ੍ਹਾਂ ਕੱਚਾ ਕਰ ਸਕਦੇ ਹੋ। ਆਹ ਦੇਖੋ ਜੀ, ਆਪਣੀ ਚਾਕਾਂ ਤੇ ਪਾਈਪਿੰਗ ਨਿਕਲ ਗਈ। ਦੋਵਾਂ ਤੇ ਕੱਢ ਕੇ ਦਿਖਾਈ ਹੈ ਤੁਹਾਨੂੰ, ਜੇ ਚਾਰਾਂ ਤੇ ਕੱਢਦੇ ਵੀਡੀਓ ਬਹੁਤ ਜ਼ਿਆਦਾ ਲੰਬੀ ਹੋ ਜਾਂਦੀ ਹੈ। ਇਸ ਤਰ੍ਹਾਂ ਪੂਰੀ ਸਫਾਈ ਆਈ ਹੈ, ਪੂਰੀ ਫਿਨਿਸ਼ਿੰਗ ਨਾਲ ਲੱਗੀ ਹੈ। ਦੇਖ ਸਕਦੇ ਹੋ ਇੱਧਰੋਂ ਵੀ ਚਾਕ ਪੂਰਾ ਵਧੀਆ ਲਿੜਿਆ, ਕੋਈ ਵਲ ਨਹੀਂ ਪਿਆ ਕਿਤੇ ਵੀ। ਠੀਕ ਹੈ ਜੀ। ਜੇਕਰ ਮੇਰੀ ਵੀਡੀਓ ਚੰਗੀ ਲੱਗੀ, ਲਾਈਕ, ਕਮੈਂਟ, ਸ਼ੇਅਰ ਕਰਕੇ ਜ਼ਰੂਰ ਦੱਸਿਆ ਕਰੋ। ਚੈਨਲ ਨੂੰ ਕਰ ਲਓ ਸਬਸਕ੍ਰਾਈਬ। ਧੰਨਵਾਦ ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ।